ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ?
ਬੱਚੇ ਠੀਕ ਆ? ਸਿਹਤ ਦਾ ਸਾਈਂ ਠੀਕ ਆ?
ਹਾਂਜੀ, ਚੜ੍ਹਦੀ ਕਲਾ। ਤੁਸੀਂ ਸੁਣਾਓ, ਤੁਹਾਡੀ ਸਿਹਤ ਕਿੱਦਾਂ?
ਬਸ ਠੀਕ ਹੈ, ਸਿਹਤ ਠੀਕ ਹੈ ਪੁੱਤ। ਹੁਣ ਤੂੰ ਰਾਜੀ ਖੁਸ਼ੀ ਰਹੋ, ਮਹਾਰਾਜ ਤੈਨੂੰ ਇੰਨਾ ਦੇਵੇ, ਰੱਬ ਜਿੰਨਾ ਸਾਂਭ ਨਾ ਸਕੇ। ਧੀਏ, ਰਾਜੀ ਰਹੇ ਆਪਣੇ ਘਰ, ਸੁੱਖ ਲਵੇ ਮਹਾਰਾਜ।
ਹਾਂਜੀ ਬੀਜੀ, ਮੈਂ ਤੁਹਾਨੂੰ ਪੁੱਛਣਾ ਸੀ, ਅੱਜ ਕੱਚਾ ਚੁੱਲ੍ਹਾ ਚੌਂਕਾ ਜਿਹੜਾ ਹੁੰਦਾ ਸੀ ਪੁਰਾਣੇ ਸਮਿਆਂ 'ਚ, ਉਹਦੇ ਬਾਰੇ ਦੱਸੋ।
ਕੱਚਾ ਚੁੱਲ੍ਹਾ ਚੌਂਕਾ ਜਿਹੜਾ, ਕੱਚੇ 'ਚ ਤੇ ਪੁੱਤ ਬੜੀ ਬਰਕਤ ਬਹੁਤ ਜ਼ਿਆਦਾ ਹੁੰਦੀ। ਹੁਣ ਤੇ ਮੈਨੂੰ ਜ਼ਿਆਦਾ ਬੱਚਿਆਂ ਨੂੰ ਪਤਾ ਨਹੀਂ ਲੱਗਣਾ ਵੀ ਉਹਨਾਂ ਪੁੱਛਿਆ ਕਰਨਾ ਵੀ ਚੁੱਲ੍ਹੇ ਕੀ ਹੁੰਦੇ ਆ ਤੇ ਭੜੋਲੀਆਂ ਕੀ ਹੁੰਦੀਆਂ। ਥੋੜ੍ਹਾ ਥੋੜ੍ਹਾ ਜੇ ਹੁਣ ਦੇ ਬੱਚੇ ਜੇ ਅਗਾਂਹ ਉਹਨਾਂ ਤੇ ਉਹਨੂੰ ਬਿਲਕੁਲ ਪਤਾ ਲੱਗਣਾ ਵੀ ਚੁੱਲ੍ਹੇ ਕਿਹਨਾਂ ਨੂੰ ਕਹਿੰਦੇ, ਭੜੋਲੀਆਂ ਕਿਹਨਾਂ ਨੂੰ ਕਹਿੰਦੇ। ਚੁੱਲ੍ਹੇ ਚੌਂਕੇ ਦਾ ਹੁੰਦਾ ਵੀ ਉਹ ਚੁੱਲ੍ਹੇ ਚੌਂਕੇ 'ਚ ਕੱਚੇ 'ਚ ਬੜੀ ਬਰਕਤ ਹੁੰਦੀ ਧੀਏ। ਇੱਕ ਲਾਗੇ ਲੋਅ ਹੁੰਦੀ ਸੀ, ਲਾਗੇ ਭੜੋਲੀ ਹੋਣੀ, ਨਾਲ ਹੀ ਚੁੱਲ੍ਹਾ ਹੋਣਾ, ਨਾਲ ਹੀ ਅੰਗੀਠੀ ਬਣਾਈ ਹੁੰਦੀ ਸੀ।
ਹਾਂਜੀ।
ਅੰਗੀਠੀ ਦੇ ਵਿੱਚ ਸੀਖਾਂ ਲਾ ਕੇ ਤੇ ਅੰਗੀਠੀ ਬਣਾਈ ਹੁੰਦੀ ਤੇ ਉਹ ਜਿੱਦਾਂ ਕੋਲੇ ਹੀ ਬਾਲ ਲੈਣੇ ਤੇ ਛੋਟਾ ਮੋਟਾ ਬਾਲਣ ਵੀ ਬਾਲ ਲੈਣਾ ਤੇ ਆਖਣਾ, "ਚੱਲ ਚਾਹ ਅੰਗੀਠੀ ਤੇ ਬਣਾ ਲਓ ਤੁਸੀਂ, ਕੋਈ ਨਹੀਂ, ਛੇਤੀ ਬਣ ਜੂ ਨਾਲੇ।" ਤੇ ਨਾਲ ਹੀ ਤੰਦੂਰ ਹੋਣਾ, ਉਹਦੇ ਤੇ ਜਦੋਂ ਰੋਟੀ ਪਾਣੀ ਕਰ ਲੈਣਾ ਤੇ ਐਂ ਪੋਚਾ ਪਾਚਾ ਫਿਰ ਕੇ ਉਹਨੇ ਐਂ ਵਧੀਆ ਲੱਗਣਾ ਜੇ ਚਿੱਟਾ ਤੰਦੂਰ, ਸਭ ਚੁੱਲ੍ਹੇ ਚੌਂਕੇ ਨਿਕਲ ਆਉਣੇ, ਵਧੀਆ ਹੋ ਜਾਣੇ। ਤੇ ਉਹ ਲਾਗੇ ਹੀ ਵਿਹੜੇ ਦੇ ਵਿੱਚ ਛਾਂ ਹੁੰਦਾ, ਇੱਕ ਲੋਅ ਛਾਵੀਂ ਹੁੰਦੀ ਸੀ, ਇੱਕ ਚੁੱਲ੍ਹਾ ਛਾਵਾਂ ਤੋਂ ਜਿੱਥੇ ਮਰਜ਼ੀ ਚੁੱਕ ਕੇ ਰੱਖ ਲਈਦਾ ਸੀ। ਛਾਵੇਂ ਛਾਵੇਂ ਬਹਿ ਕੇ ਰੋਟੀਆਂ ਪਕਾ ਲੈਣੀਆਂ। ਲਾਗੇ ਉੱਥੇ ਬੰਦਿਆਂ ਨੇ ਵੀ ਬਹਿ ਕੇ ਮੰਜੀਆਂ ਡਿੱਠੀਆਂ ਹੋਣੀਆਂ, ਲਾਗੇ ਖਾ ਲੈਣੀਆਂ। ਨਿੰਮ ਹੋਣੀ ਵਿਹੜੇ 'ਚ ਜਾਂ ਧਰੇਕ ਹੋਣੀ, ਕੋਈ ਵੀ ਰੁੱਖ ਹੋਣਾ ਜਾਂ ਤੂਤ ਹੋਣਾ, ਉਹਦੀ ਛਾਵੇਂ ਲੈ ਜਾਣਾ। ਲਾਗੇ ਠੰਡੇ ਥਾਂ ਨਲਕੇ ਲੱਗੇ ਹੋਣੇ, ਠੰਡਾ ਪਾਣੀ ਉੱਥੋਂ ਕੱਢ ਲੈਣਾ। ਤੇ ਹੁਣ ਤੇ ਪੁਣਿਆ ਪਾਣੀ ਪੀਣ ਡਏ ਆ ਬੋਤਲਾਂ 'ਚ ਲਿਆ ਲਿਆ ਕੇ, ਪਾਣੀ ਤੇ ਉਹੀ ਹੀ ਆ। ਤੇ ਪੀਣ 'ਚ ਫਰਕ ਪੈ ਗਿਆ ਵੀ ਹੁਣ ਖਰੇ ਨਲਕੇ ਦਾ ਪੀਵਾਂਗੇ ਤੇ ਕਿੱਦਾਂ, ਪਰ ਪਾਣੀ ਉਹੀ ਆਈ ਜਾਂਦਾ, ਉਹੀ ਚੁੱਲ੍ਹੇ ਆ, ਉਹੀ ਚੌਂਕੇ ਆ, ਸਾਰਾ ਕੁਛ। ਤੇ ਆਪਾਂ ਕੰਮ ਜਿਹੜਾ ਵਾ ਗਲਤ ਕਰ ਲਿਆ, ਗੈਸ ਲੈ ਲਏ ਆ ਤੇ ਖਲੋ ਖਲੋ ਕੇ ਤੇ ਇੱਕ ਤੇ ਬਿਮਾਰੀਆਂ ਸਹੇੜ ਲਈਆਂ। ਉਹ ਤੇ ਬਹੀਦਾ ਸੀ, ਉੱਠੀਦਾ ਸੀ, ਬਹੀਦਾ ਸੀ, ਉੱਠੀਦਾ, ਸਰੀਰ ਵਧੀਆ ਰਹਿੰਦਾ ਸੀ। ਤੇ ਇੱਕ ਇਹਨਾਂ ਦਾ ਗਾਣਾ ਵੀ ਬਣਿਆ ਵਾ, ਚੁੱਲ੍ਹੇ ਪੱਕੀਆਂ ਰੋਟੀਆਂ, ਭੜੋਲੀ ਰਿੱਧੀ ਖੀਰ, ਆਏ ਪ੍ਰਾਹੁਣੇ ਖਾ ਗਏ ਤੇ ਭੁੱਖਾ ਰਹਿ ਵਜ਼ੀਰ, ਨੀ ਛਡਾਵੀਂ ਨਣਦੇ, ਮਾਰੂਗਾ ਤੇਰਾ ਵੀਰ, ਨੀ ਛਡਾ ਨਣਦ। ਇੰਨਾ ਨਨਾਣ ਭਰਜਾਈ ਦਾ ਪਿਆਰ ਹੁੰਦਾ ਸੀ ਬਹੁਤ ਜ਼ਿਆਦਾ। ਸੱਸ ਨਾਲੋਂ ਨਨਾਣ ਭਰਜਾਈ ਦਾ ਜ਼ਿਆਦਾ ਪਿਆਰ ਹੁੰਦਾ ਸੀ। ਆਖਣਾ ਜਿਹੜੀ ਗੱਲ ਹੋਣੀ ਨਨਾਣ ਭਰਜਾਈ ਨੇ ਗੱਲ ਸਾਂਝੀ ਕਰਨੀ। ਤੇ ਇਹੋ ਜਿਹੀਆਂ ਗੱਲਾਂ ਪੁੱਤ, ਉਹ ਤੇ ਬਹੁਤ ਵਧੀਆ ਸੀ ਸਮਾਂ, ਬੜਾ ਵਧੀਆ ਸਮਾਂ ਸੀ ਚੁੱਲ੍ਹੇ ਚੌਂਕੇ ਦੇ, ਜੇ
ਤੇ ਕੱਚੇ ਚੁੱਲ੍ਹੇ ਬਣੇ ਕਿਹਦੇ ਹੁੰਦੇ ਸੀ ਜਾਂ ਭੜੋਲੀਆਂ ਕਿਹਦੀਆਂ ਬਣੀਆਂ?
ਉਹ ਆਪ ਹੀ ਬਣਾਈਦੇ, ਮਿੱਟੀ ਦੇ ਬਣਾਈਦੇ ਸੀ। ਅੱਛਾ। ਤੂੜੀ ਪਾ ਕੇ ਤੇ ਤੂੜੀ ਮਲ ਲੈਣੀ, ਮਲ ਕੇ ਤੇ ਉਹਨੂੰ ਵਾਰ ਦੇ ਕੇ ਦੋ ਦਿਨੀਂ ਚੁੱਲ੍ਹਾ ਬਣਦਾ ਹੁੰਦਾ ਸੀ। ਇੱਕ ਦਿਨ ਤੇ ਤੀਜੇ, ਦੋ ਦਿਨ ਚੁੱਲ੍ਹੇ ਬਣਨਾ ਤੇ ਤੀਜੇ ਕੁ ਦਿਨ ਫਿਰ ਉਹਨੂੰ ਚੰਗੀ ਤਰ੍ਹਾਂ ਮਿੱਟੀ ਮੁੱਟੀ ਲਾ ਕੇ ਤੇ ਫਿਰ ਉਹਨੂੰ ਐਂ ਕਟਾਂ ਕਟੂੰ ਲਾ ਕੇ ਤੇ ਚੁੱਲ੍ਹਾ ਸੋਹਣਾ ਬਣਨਾ। ਤੇ ਭੜੋਲੀ ਗੋਲ ਭੜੋਲੀ ਬਣਦੀ ਸੀ। ਤੇ ਅੰਗੀਠੀ ਵੀ ਥੱਲੇ ਪਹਿਲਾਂ ਥੋੜ੍ਹੀ ਅੰਗੀਠੀ ਨੂੰ ਵਾਰ ਦੇ ਲੈਣੇ, ਤੇ ਉੱਤੇ ਉਹਦੇ ਤੇ ਸੀਖਾਂ ਲਾਉਣੀਆਂ, ਸੀਖਾਂ ਲਾ ਕੇ ਫੇਰ ਵਾਰ ਚੁੱਕਣੇ ਤੇ ਫੇਰ ਉੱਤੇ ਕਟਾਂ ਜਿਹੇ ਬਣਾ ਬਣਾ ਕੇ ਤੇ ਉਹਨੂੰ ਵੀ ਬਣਾਉਣਾ, ਤੇ ਜਦੋਂ ਫਿਰ ਪਰੋਲਾ ਫੇਰਨਾ, ਸਾਰੇ ਚੀਜ਼ਾਂ ਨੂੰ ਪਰੋਲਾ ਫੇਰਨਾ। ਪਰੋਲਾ ਦਾ ਵਿਕਣਾ ਆਉਂਦਾ, ਮਿੱਟੀ ਹੁੰਦੀ ਤੇ ਮਿੱਟੀ ਸੀ। ਉਹ ਦੂਰੋਂ ਢਾਬਾਂ ਚੋਂ ਲਿਆਉਂਦੇ ਮਿੱਟੀ, ਉਹ ਜਿੱਥੇ ਕਿਤੇ ਚਿੱਟੀ ਮਿੱਟੀ ਨਿਕਲਦੀ ਸੀ ਨਾ, ਉਹ ਵੇਚਣ ਆਉਂਦੇ ਹੁੰਦੇ ਸੀ। ਅੱਛਾ। ਉਹਨਾਂ ਫਿਰ ਉਹ ਫਿਰ ਬੋਰਿਆਂ ਦੇ ਬੋਰੇ ਲੈ ਲੈਣੀ ਤੇ ਦੋ ਕੁ ਢੇਲੀਆਂ ਰੋਜ਼ ਭੇਅ ਲੈਣੀਆਂ ਤੇ ਚੁੱਲ੍ਹੇ ਚੌਂਕੇ ਜੇ ਰੋਟੀ ਰਾਟੀ ਪਕਾ ਕੇ ਤੇ ਉੱਤੋਂ ਦੀ ਫਿਰ ਉਹਨੇ ਬਾਅਦ ਚ ਫੇਰ ਕੇ ਤੇ ਅਗਰ ਕੋਈ ਚੁੱਲ੍ਹੇ ਤੇ ਦਾਗ ਪਿਆ ਹੋਊਗਾ, ਕੋਈ ਚੀਜ਼ ਉਬਲੀ ਹੋਊਗੀ, ਉਹ ਫਿਰ ਦਾਗ ਮਿਟ ਜਾਣੇ ਸਾਰੇ। ਉਹਨੂੰ ਐਂ ਤੰਦੂਰ ਨੂੰ ਵੀ ਫੇਰ ਦੇਣੀ, ਭੜੋਲੀਆਂ ਚੁੱਲ੍ਹਿਆਂ ਨੂੰ ਫੇਰ ਕੇ ਤੇ ਐਂ ਚੁੱਲ੍ਹਾ ਚੌਂਕਾ ਆਪਣਾ ਰੋਟੀ ਪਾਣੀ ਖਾ ਕੇ ਤੇ ਸੋਹਣਾ ਬੜਾ ਸ਼ਿੰਗਾਰ ਕੇ ਤੇ ਫਿਰ ਆਪਣਾ ਫਿਰ ਹੋਰ ਕੰਮ ਕਰਨ ਲੱਗ ਪੈਣਾ। ਤੇ ਇਸ ਤਰ੍ਹਾਂ ਹੀ ਉਹ ਜਿਹੜੇ ਚੁੱਲ੍ਹੇ ਚੌਂਕੇ ਤੇ ਬੜੀ ਬਰਕਤ ਸੀ, ਬਹੁਤ ਜ਼ਿਆਦਾ ਬਰਕਤ ਸੀ। ਹੁਣ ਫਿਰ ਉਹ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਨਿਆਣੇ ਵਿਚਾਰਿਆਂ ਨੂੰ ਪਤਾ ਹੀ ਨਹੀਂ ਚੁੱਲ੍ਹਾ ਆਂਹਦੇ ਕਿਹਨੂੰ ਤੇ ਕਿਹਨੂੰ ਆਂਹਦੇ, ਕਿਸੇ ਕਿਸੇ ਨੂੰ ਪਤਾ ਵਾ, ਸਾਰੇ ਸਾਰੇ ਨੂੰ ਨਹੀਂ ਪਤਾ ਹੈਗਾ। ਤੇ ਉਹ ਹੁਣ ਬਣੀਆਂ ਚੀਜ਼ਾਂ ਜਿਹੜੀਆਂ ਕਈ ਤੇ ਬਣੀਆਂ, ਹੁਣ ਸਾਡੇ ਸਾਰਾ ਕੁਝ ਬਣਿਆ, ਹੁਣ ਤੇ ਢੱਠ ਟੁੱਟ ਗਿਆ ਹੋਣਾ। ਤੇ ਪਰ ਸੋਹਣੇ ਲੱਗਦੇ ਸੀ ਬਣੇ, ਬਹੁਤ ਸੋਹਣੇ ਲੱਗਦੇ ਸੀ ਜਦੋਂ ਪੋਚਾ ਫੇਰਨਾ ਤੇ ਬੜਾ ਸੋਹਣਾ ਲੱਗਣਾ ਰੋਟੀ ਪਾਣੀ ਬਣਾਉਣਾ। ਕਈਆਂ ਭਾਂਡੇ ਰੱਖਣ ਵਾਸਤੇ ਉੱਤੇ ਹੀ ਆਲਣ ਬਣਾਇਆ ਹੁੰਦਾ, ਉੱਤੇ ਭਾਂਡੇ ਧੋ ਕੇ ਤੇ ਉੱਤੇ ਹੀ ਮੁੱਧੇ ਮਾਰ ਦੇਣੇ। ਤੇ ਉਹ ਵੀ ਬੜੇ ਲਿਸ਼ਕਣੇ ਉੱਤੇ ਭਾਂਡੇ, ਪਿੱਤਲ ਦੇ ਹੁੰਦੇ, ਕਹਿੰਦੇ ਹੁੰਦੇ ਸੀ ਭਾਂਡੇ, ਬਹੁਤ ਸੋਹਣੇ ਲੱਗਦੇ ਹੁੰਦੇ ਸੀ। ਤੇ ਵਧੀਆ ਹੁੰਦਾ ਸੀ ਚੁੱਲ੍ਹਾ ਚੌਂਕਾ। ਅੱਛਾ। ਤੇ ਆਪਣਾ ਸੋਹਣਾ ਸੋਹਣਾ ਲੱਗਦਾ ਸੀ, ਪਰ ਹੁਣ ਉਹ ਗੱਲਾਂ ਨਹੀਂ। ਮਿੱਟੀ ਮਲਣੀ, ਮਿੱਟੀ ਮਲ ਕੇ ਸਾਰੀ ਚੀਜ਼ਾਂ ਬਣਾਉਣੀਆਂ। ਤੇ ਆਪਣਾ ਹੁਣ ਲੋਕਾਂ ਨੂੰ ਜਾਚ ਹੀ ਭੁੱਲ ਗਈ ਆ ਤੇ ਹੁਣ ਤੇ ਬਣਾਉਣ ਦੀ ਜਾਚ ਹੀ ਭੁੱਲ ਗਈ, ਬਣਾਉਣੇ ਹੁਣ ਕਿਸੇ ਨੇ ਕੀ। ਉਹ ਅੱਗ ਹੀ, ਉਹਦੇ 'ਚ ਅੱਗ ਨਹੀਂ ਬਾਲਣੀ ਹੋਈ, ਬਾਲੀ ਹੋਣੀ ਨਾ ਕਿਸੇ ਨੇ। ਫਿਰ ਵੇਖ ਲਓ, ਕਿਤੇ ਲੋਕੀ ਡੱਬੀ ਨਹੀਂ ਸੀ ਮੁੱਲ ਲਿਆਉਂਦੇ ਹੁੰਦੇ। ਚੁੱਲ੍ਹੇ 'ਚ ਅੱਗ ਨੱਪ ਲੈਣੀ ਆ, ਉਹ ਪੁੱਟ ਲੈਣੀ, ਆਂਢਣ ਗੁਆਂਢਣ ਵੀ ਉਹੋ ਹੀ ਅੱਗ ਲੈਣੀ, ਵੱਡੀ ਸਾਰੀ ਪਾਥੀ ਨੱਪ ਲੈਣੀ ਤੇ ਜਦੋਂ ਸਵੇਰੇ ਉੱਠਣਾ ਤੇ ਉਹ ਅੱਗ ਜਿਹੜੀ ਮੁੜ ਕੇ ਉਹ ਬਾਲ ਲੈਣੀ। ਅੱਗ ਘਰੋਂ ਲੋਕੀ ਬੁਝਾਉਂਦੇ ਹੀ ਨਹੀਂ ਸੀ। ਹੋਰ ਵੀ ਕਿਸੇ ਨੇ ਵੇਖਣਾ ਵੀ ਇਹਦੇ ਘਰ ਧੂੰ ਨਿਕਲ ਆਇਆ ਤੇ ਆਂਢੀਆਂ ਗੁਆਂਢੀਆਂ ਨੇ ਅੱਗ ਲੈਣ ਆ ਜਾਣਾ, ਆਖਣਾ ਵੀ ਅੱਗ ਬਲ ਪਈ ਆ, ਉੱਧਰੋਂ ਅੱਗ ਲਿਆ ਕੇ ਤੇ ਅੱਗ ਬਾਲ ਲਓ। ਇੱਕ ਡੱਬੀ, ਕਈ ਵਾਰ ਇੱਕ ਡੱਬੀ ਨਹੀਂ ਸੀ ਮੁੱਕਦੀ ਹੁੰਦੀ। ਹੋਰ ਤੇ ਗੱਲਾਂ ਕਿੱਧਰ ਰਹੀਆਂ ਤੇ ਪੁੱਤ ਖਰਚ ਵੱਧ ਗਿਆ ਬਹੁਤ ਜ਼ਿਆਦਾ। ਤੇ ਇੱਕ ਮੇਰੀ ਹੋਰ ਧੀ ਨੇ ਲਿਖਿਆ ਸੀ ਵੀ ਸਾਨੂੰ ਇਹ ਮੁੜ ਕੇ ਬਾਅਦ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।